ਇਹ ਜੋ ਦੌਰ ਚੱਲ ਰਿਹਾ, ਅੱਜ ਕੱਲ੍ਹ ਦਾ ਮਾਹੌਲ ਹੈ, ਐਦਾਂ ਦਾ ਮਾਹੌਲ ਹੈ ਕਿ ਕੋਈ ਵੀ ਕਿਸੇ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਬੱਚੇ ਵੀ ਆਪਣੀ ਮਾਂ ਉੱਤੇ ਵਿਸ਼ਵਾਸ ਨਹੀਂ ਕਰ ਸਕਦੇ ਕਿ ਮਾਂ ਹੀ ਬੱਚਿਆਂ ਦੇ ਨਾਲ ਕੀ ਕਰ ਦੇਵੇ, ਕਿਉਂਕਿ ਅਕਸਰ ਹੀ ਆਪਾਂ ਇਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਕਿ ਮਾਂ ਨੇ ਆਪਣੇ ਬੱਚੇ ਨੂੰ ਮਾਰ ਦਿੱਤਾ, ਆਪਣੇ ਬੱਚਿਆਂ ਨੂੰ ਮਾਰ ਦਿੱਤਾ। ਇਸ ਪਿੱਛੇ ਜ਼ਿਆਦਾਤਰ ਰੀਜਨ ਇਹ ਹੁੰਦਾ ਹੈ ਕਿ ਮਾਂ ਦਾ ਕਿਸੇ ਦੇ ਨਾਲ ਕੋਈ ਨਜਾਇਜ਼ ਸੰਬੰਧ ਹੁੰਦਾ ਹੈ, ਜਿਸ ਕਾਰਨ ਉਸ ਨੂੰ ਲੱਗਦਾ ਹੈ ਕਿ ਬੱਚੇ ਰਾਹ ਦਾ ਰੋੜਾ ਨੇ ਤੇ ਉਹ ਉਹਨਾਂ ਨੂੰ ਮਾਰ ਦਿੰਦੀ ਹੈ। ਪਰ ਜੋ ਅੱਜ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਮਾਂ ਆਪਣੇ ਬੱਚੇ ਦਾ ਕਤਲ ਕਰਦੀ ਹੈ, ਛੇ ਸਾਲਾਂ ਦੇ ਬੱਚੇ ਦਾ, ਤੇ ਜਦੋਂ ਫਿਰ ਇਸ ਕਤਲ ਪਿਛਲਾ ਰਾਜ ਖੁੱਲਦਾ ਹੈ, ਜਦੋਂ ਇਸ ਕਤਲ ਪਿਛਲੀ ਕਹਾਣੀ ਸਾਹਮਣੇ ਆਉਂਦੀ ਹੈ, ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਇੱਕ ਮਾਂ ਆਪਣੇ ਬੱਚੇ ਦਾ ਕਤਲ ਇਸ ਗੱਲ ਪਿੱਛੇ ਕਿਵੇਂ ਕਰ ਸਕਦੀ ਆ, ਇਹ ਤਾਂ ਹੋ ਹੀ ਨਹੀਂ ਸਕਦਾ। ਪਰ ਇਹ ਹੁੰਦਾਗਾ ਤੇ ਮਾਂ ਨੂੰ ਉਮਰ ਕੈਦ ਦੀ ਸਜ਼ਾ ਵੀ ਹੁੰਦੀ ਹੈ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawa vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ bhatinda, ਇਸ ਦਾ ਭਾਈ ਮਤੀ ਦਾਸ ਨਗਰ, ਇੱਥੋਂ ਦਾ ਰਹਿਣ ਵਾਲਾ ਪਰਮਿੰਦਰ ਸਿੰਘ, ਜੋ ਕਿ ਪ੍ਰਾਪਰਟੀ ਦਾ ਕੰਮ ਕਰਦਾ ਸੀ। ਇਸ ਦੇ ਪਰਿਵਾਰ ਵਿੱਚ ਇਸ ਦੀ ਪਤਨੀ ਰਾਜਵੀਰ ਕੌਰ ਤੇ ਇਸ ਦਾ ਛੇ ਸਾਲਾਂ ਦਾ ਬੱਚਾ ਹਰਕੀਰਤ ਸਿੰਘ ਉਰਫ ਹੈਰੀ ਤੇ ਇਸ ਦੇ ਮਾਤਾ-ਪਿਤਾ, ਇਹ ਸਾਰੇ ਇੱਕ ਪਰਿਵਾਰ ਦੇ ਵਿੱਚ ਇੱਥੇ ਰਹਿੰਦੇ ਸੀ, ਇੱਕ ਘਰ ਦੇ ਵਿੱਚ ਰਹਿੰਦੇ ਸੀ। ਬੜਾ ਵਧੀਆ ਪਰਿਵਾਰ ਸੀ, ਕਿਸੇ ਨਾਲ ਕੋਈ ਵੀ ਲੜਾਈ ਝਗੜਾ ਨਹੀਂ ਸੀ, ਘਰ ਦੇ ਵਿੱਚ ਬੜੀ ਸ਼ਾਂਤੀ ਸੀ। ਜੋ ਰਾਜਵੀਰ ਕੌਰ ਸੀ ਉਹ ਪੜ੍ਹੀ ਲਿਖੀ ਸੀ, ਐਮ ਏ ਕੀਤੀ ਹੋਈ ਸੀ ਤੇ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ ਤੇ ਬੱਚਿਆਂ ਨਾਲ ਬੜਾ ਪਿਆਰ ਕਰਦੀ ਸੀ। ਸਭ ਕੁਝ ਬੜਾ ਵਧੀਆ ਚੱਲ ਰਿਹਾ ਸੀ। ਗੱਲ ਹੈ ਦੋ ਜੁਲਾਈ ਦੋ ਹਜ਼ਾਰ ਅਠਾਰਾਂ ਦੀ। ਇਸ ਦਿਨ ਹੈਰੀ ਨੂੰ, ਜਾਣੀ ਹਰਕੀਰਤ ਸਿੰਘ ਉਰਫ ਹੈਰੀ, ਛੇ ਸਾਲਾਂ ਦਾ ਜੋ ਬੱਚਾ ਉਹ ਪਹਿਲੀ ਕਲਾਸ ਦੇ ਵਿੱਚ ਪੜ੍ਹਦਾ ਸੀ ਬਠਿੰਡੇ ਦੇ ਹੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ। ਇਸ ਦਿਨ ਉਸ ਨੂੰ ਛੁੱਟੀ ਸੀ। ਹੈਰੀ ਆਪਣੇ ਪਿਤਾ ਪਰਮਿੰਦਰ ਸਿੰਘ ਦੇ ਨਾਲ ਬਾਹਰ ਘੁੰਮਣ ਜਾਣ ਦੀ ਜਿੱਦ ਕਰ ਰਿਹਾ ਸੀ ਤਾਂ ਪਰਮਿੰਦਰ ਸਿੰਘ ਗੱਡੀ ਧੋ ਰਿਹਾ ਸੀ। ਇਹ ਗੱਲ ਹੈ ਤਕਰੀਬਨ ਸਵੇਰ ਦੇ ਦਸ ਵਜੇ ਦੀ। ਪਰਮਿੰਦਰ ਸਿੰਘ ਆਪਣੀ ਗੱਡੀ ਧੋ ਰਿਹਾ ਸੀ। ਹੈਰੀ ਨੂੰ ਉਸ ਦੀ ਮਾਂ ਰਾਜਵੀਰ ਕੌਰ ਪਹਿਲਾਂ ਖਾਣਾ ਖਵਾ ਕੇ ਹਟੀ ਸੀ। ਉਹ ਝੂਲੇ ਤੇ ਬੈਠਾ ਸੀ ਤੇ ਝੂਲੇ ਤੇ ਬੈਠੇ ਨੂੰ ਹੀ ਉਸ ਦੀ ਮਾਂ ਰਾਜਵੀਰ ਕੌਰ ਨੇ ਖਾਣਾ ਖਵਾਇਆ। ਸਭ ਰੋਜ਼ਾਨਾ ਦੇ ਦਿਨਾਂ ਵਾਂਗ ਨਾਰਮਲ ਸੀ, ਪਰ ਇਸ ਪਰਿਵਾਰ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਦੇ ਨਾਲ ਅੱਗੇ ਕੀ ਹੋਣ ਵਾਲਾ ਹੈ। ਤਾਂ ਹੁਣ ਰਾਜਵੀਰ ਕੌਰ ਹੈਰੀ ਨੂੰ ਕਹਿੰਦੀ ਹੈ ਕਿ ਤੂੰ ਨਹਾ ਲੈ, ਪਰ ਹੈਰੀ ਨਹਾਉਣ ਤੋਂ ਮਨਾ ਕਰਦਾ ਹੈ। ਰਾਜਵੀਰ ਕੌਰ ਕਹਿੰਦੀ ਹੈ ਕਿ ਤੂੰ ਨਹਾ, ਕਿਉਂਕਿ ਤੂੰ ਆਪਣੇ ਪਿਤਾ ਦੇ ਨਾਲ ਜਾਣਾ, ਘੁੰਮਣ ਜਾਣਾ, ਤੂੰ ਨਹਾ ਲੈ। ਪਰ ਹੈਰੀ ਬਾਰ-ਬਾਰ ਕਹਿ ਰਿਹਾ ਸੀ ਕਿ ਮੈਂ ਨਹੀਂ ਨਹਾਉਣਾ। ਹੁਣ ਰਾਜਵੀਰ ਕੌਰ ਨੂੰ ਗੁੱਸਾ ਆਉਂਦਾ, ਉਹ ਹੈਰੀ ਨੂੰ ਫੜ ਕੇ ਬਾਥਰੂਮ ਦੇ ਵਿੱਚ ਲਿਜਾਂਦੀ ਹੈ, ਪਰ ਹੈਰੀ ਚੀਕਾਂ ਮਾਰਦਾ, ਉੱਚੀ ਉੱਚੀ ਰੋਂਦਾ, ਤਾਂ ਰਾਜਵੀਰ ਕੌਰ ਉਸ ਦੇ ਮੂੰਹ ਦੇ ਵਿੱਚ ਕੱਪੜਾ ਥੁੰਨ ਦਿੰਦੀ ਹੈ ਕਿ ਇਸ ਦੀ ਆਵਾਜ਼ ਨਾ ਆਵੇ। ਉਸ ਤੋਂ ਬਾਅਦ ਰਾਜਵੀਰ ਕੌਰ ਬਾਥਰੂਮ ਦੇ ਵਿੱਚੋਂ ਬਾਹਰ ਨਿਕਲਦੀ ਹੈ। ਬਾਥਰੂਮ ਕਮਰੇ ਦੇ ਨਾਲ ਅਟੈਚ ਸੀ। ਬਾਹਰ ਨਿਕਲ ਕੇ ਉਹ ਪਰਮਿੰਦਰ ਨੂੰ ਕਹਿੰਦੀ ਹੈ, ਜਾਣੀ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਮੈਂ ਉਸ ਨੂੰ ਮਾਰ ਦਿੱਤਾ। ਜਦੋਂ ਪਰਮਿੰਦਰ ਇਹ ਗੱਲ ਸੁਣਦਾ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਉਹ ਭੱਜਦਾ ਤੇ ਜਾ ਕੇ ਬਾਥਰੂਮ ਦੇ ਵਿੱਚ ਦੇਖਦਾ ਹੈ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਚੀਕਾਂ ਮਾਰਦਾ ਹੈ ਕਿਉਂਕਿ ਹਰਕੀਰਤ ਦੀ ਲਾਸ਼ ਬਾਥਰੂਮ ਦੇ ਵਿੱਚ ਖੂਨ ਨਾਲ ਲੱਥਪੱਥ ਹੋਈ ਪਈ ਸੀ। ਤੇ ਹੁਣ ਦਾਦਾ ਦਾਦੀ ਨੂੰ ਵੀ ਪਤਾ ਲੱਗਦਾ ਹੈ, ਉਹ ਵੀ ਉੱਚੀ ਉੱਚੀ ਚੀਕਾਂ ਮਾਰਦੇ ਨੇ, ਰੌਲਾ ਪਾਉਂਦੇ ਨੇ ਕਿ ਆਖਰ ਇਹ ਕੀ ਹੋ ਗਿਆ, ਕਿਉਂਕਿ ਜੋ ਹਰਕੀਰਤ ਸਿੰਘ ਸੀ ਉਹ ਪਰਮਿੰਦਰ ਸਿੰਘ ਦੇ ਘਰ ਵਿਆਹ ਤੋਂ ਤਕਰੀਬਨ ਚਾਰ ਪੰਜ ਸਾਲ ਬਾਅਦ ਜੰਮਿਆ ਸੀ। ਜਾਣੀ ਪਰਮਿੰਦਰ ਸਿੰਘ ਅਤੇ ਰਾਜਵੀਰ ਕੌਰ ਨੇ ਉਸ ਨੂੰ ਸੁੱਖਾਂ ਸੁੱਖ ਕੇ ਲੈਤਾ ਸੀ, ਕਿਉਂਕਿ ਇਹਨਾਂ ਦੇ ਘਰ ਚਾਰ ਪੰਜ ਸਾਲ ਬੱਚਾ ਨਹੀਂ ਹੋਇਆ ਸੀ। ਹੁਣ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਸੇ ਨੂੰ ਕੁਝ ਸਮਝ ਨਹੀਂ ਆਉਂਦਾ ਕਿ ਆਖਰ ਇਹ ਕੀ ਹੋ ਗਿਆ, ਐਦਾਂ ਕਿਵੇਂ ਹੋ ਸਕਦਾ ਹੈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। S P city Gurmeet Singh police party ਦੇ ਨਾਲ ਆਉਂਦੇ ਆ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਤਾ ਜਾਂਦਾ ਹੈ, ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ ਤੇ ਜੋ ਮਾਂ ਰਾਜਵੀਰ ਕੌਰ ਹੁੰਦੀ ਹੈ ਉਸ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਹਰਕੀਰਤ ਸੀ ਉਸ ਉੱਪਰ ਤਕਰੀਬਨ ਚਾਕੂਆਂ ਦੇ ਨਾਲ ਚੌਦਾਂ ਵਾਰ ਕੀਤੇ ਹੋਏ ਸੀ। ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਇਹ ਕੀ ਹੋ ਗਿਆ, ਇਹ ਕਿੱਦਾਂ ਹੋ ਗਿਆ। ਪਰ ਇੱਕ ਮਾਸੂਮ ਛੇ ਸਾਲਾਂ ਦੇ ਬੱਚੇ ਦਾ ਕਤਲ ਹੋਇਆ ਸੀ ਜੋ ਕਿ ਪਹਿਲੀ ਕਲਾਸ ਦੇ ਵਿੱਚ ਪੜ੍ਹਦਾ ਸੀ। ਹੁਣ ਮਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਧਾਰਾ ਤਿੰਨ ਸੌ ਦੋ ਦੇ ਅਧੀਨ ਮਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਰਾਜਵੀਰ ਕੌਰ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਅਤੇ ਇਸ ਉੱਪਰ ਕੇਸ ਚੱਲਦਾ ਹੈ। ਪਰਮਿੰਦਰ ਸਿੰਘ ਦੱਸਦਾ ਕਿ ਮੇਰਾ ਬੇਟਾ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ, ਅਸੀਂ ਇਸ ਨੂੰ ਸੁੱਖਾਂ ਸੁੱਖ ਕੇ ਲੈਤਾ ਸੀ, ਕਿਉਂਕਿ ਜੋ ਹੈਰੀ ਸੀ ਉਹ ਇਹਨਾਂ ਦੇ ਵਿਆਹ ਤੋਂ ਤਕਰੀਬਨ ਚਾਰ ਪੰਜ ਸਾਲ ਬਾਅਦ ਹੋਇਆ ਸੀ। ਤੇ ਇਹ ਵੀ ਪਤਾ ਲੱਗਿਆ ਕਿ ਆਖਰ ਜੋ ਰਾਜਵੀਰ ਕੌਰ ਸੀ ਉਸ ਨੇ ਇਹ ਐਡਾ ਵੱਡਾ ਕਦਮ ਕਿਵੇਂ ਉਠਾ ਲਿਆ।
ਆਖਰ ਇਹੋ ਜਿਹਾ ਕੀ ਹੋਇਆ ਕਿ ਉਸ ਨੇ ਆਪਣੇ ਢਿੱਡੋਂ ਜੰਮੇ ਬੱਚੇ ਨੂੰ, ਛੇ ਸਾਲਾਂ ਦੇ ਮਾਸੂਮ ਨੂੰ ਚਾਕੂਆਂ ਦੇ ਨਾਲ ਮਾਰ ਦਿੱਤਾ? ਉਸ ਉੱਪਰ ਵਾਰ ਕਰ ਕਰਕੇ ਉਸ ਦੀਆਂ ਆਂਤੜੀਆਂ ਵੀ ਸੁਣਨ ਵਿੱਚ ਆਇਆ ਕਿ ਬਾਹਰ ਨਿਕਲ ਗਈਆਂ ਸੀ। ਇੰਨੀ ਦਰਿੰਦਗੀ ਕੋਈ ਮਾਂ ਆਪਣੇ ਬੱਚੇ ਦੇ ਨਾਲ ਕਿਵੇਂ ਕਰ ਸਕਦੀ ਹੈ? ਕੋਈ ਐਦਾਂ ਤਾਂ ਬੇਗਾਨੇ ਦੇ ਨਾਲ ਵੀ ਨਹੀਂ ਕਰਦਾ। ਤਾਂ ਇਹ ਵੀ ਪਤਾ ਲੱਗਿਆ ਕਿ ਜੋ ਰਾਜਵੀਰ ਕੌਰ ਸੀ ਉਹ ਡਿਪਰੈਸ਼ਨ ਦੇ ਵਿੱਚ ਸੀ ਤੇ ਉਹ ਬਲੱਡ ਪ੍ਰੈਸ਼ਰ ਦੀ ਮਰੀਜ਼ ਸੀ, ਇਸ ਕਰਕੇ ਸ਼ਾਇਦ ਉਸ ਨੇ ਇਹ ਕੰਮ ਕੀਤਾ ਹੋਵੇ। ਪਰ ਸੁਣਨ ਵਿੱਚ ਇਹ ਵੀ ਆਉਂਦਾ ਹੈ ਕਿ ਜੋ ਬਲੱਡ ਪ੍ਰੈਸ਼ਰ ਦਾ ਮਰੀਜ਼ ਹੁੰਦਾ ਹੈ ਉਹ ਐਦਾਂ ਨਹੀਂ ਕਰ ਸਕਦਾ। ਉਹ ਇੱਕ ਦੋ ਵਾਰ ਕਰੇਗਾ, ਇੰਨੇ ਵਾਰ ਨਹੀਂ ਕਰੇਗਾ, ਉਸ ਨੂੰ ਹੋਸ਼ ਆ ਜਾਏਗਾ ਕਿ ਮੈਂ ਕੀ ਕਰ ਰਿਹਾ। ਪਰ ਇੱਥੇ ਤਾਂ ਬੱਚੇ ਦੇ ਉੱਤੇ ਜੋ ਮੀਡੀਆ ਰਿਪੋਰਟ ਦੇ ਵਿੱਚ ਲਿਖਿਆ ਕਿ ਤਕਰੀਬਨ ਚੌਦਾਂ ਵਾਰ ਕੀਤੇ ਗਏ ਸੀ। ਹੁਣ ਇਸ ਗੱਲ ਦਾ ਕੁਝ ਵੀ ਪਤਾ ਨਹੀਂ ਲੱਗਿਆ ਕਿ ਆਖਰ ਐਦਾਂ ਦਾ ਕੀ ਹੋਇਆ ਜਿਸ ਕਾਰਨ ਰਾਜਵੀਰ ਕੌਰ ਨੇ ਆਪਣੇ ਹੀ ਛੇ ਸਾਲਾਂ ਮਾਸੂਮ ਹਰਕੀਰਤ ਸਿੰਘ ਉਰਫ ਹੈਰੀ ਨੂੰ ਕਤਲ ਕਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਦੋ ਨਹੀਂ, ਤਕਰੀਬਨ ਚੌਦਾਂ ਵਾਰ ਚਾਕੂਆਂ ਦੇ ਉਸ ਉੱਪਰ ਕੀਤੇ ਤੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ। bhatinda ਦੀ ਸੈਸ਼ਨ ਕੋਰਟ ਦੇ ਵਿੱਚ ਰਾਜਵੀਰ ਕੌਰ ਉੱਤੇ ਕੇਸ ਚੱਲਦਾ ਹੈ। ਤਾਂ ਅਗਸਤ ਦੋ ਹਜ਼ਾਰ ਉੱਨੀ ਦੇ ਵਿੱਚ ਅਦਾਲਤ ਵੱਲੋਂ ਰਾਜਵੀਰ ਕੌਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਗੁੱਸਾ ਕਿੱਦਾਂ ਦੀ ਚੀਜ਼ ਹੈ। ਇੱਕ ਮਾਂ ਨੂੰ ਗੁੱਸਾ ਆਇਆ ਤਾਂ ਉਸਨੇ ਆਪਣੇ ਬੱਚੇ ਨੂੰ ਮਾਰ ਦਿੱਤਾ। ਇਹ ਤਾਂ ਮੈਂ ਵੀ ਜਦੋਂ ਸਟੋਰੀ ਸੁਣੀ, ਮੈਂ ਵੀ ਇੱਕ ਵਾਰ ਹੈਰਾਨ ਹੋ ਗਿਆ ਕਿ ਐਦਾਂ ਦਾ ਕੀ ਗੁੱਸਾ ਹੋਵੇਗਾ। ਇੱਕ ਬੱਚਾ ਨਹਾ ਨਹੀਂ ਰਿਹਾ, ਉਸ ਨੂੰ ਨਹਾਉਣ ਲਈ ਮਾਂ ਕਹਿ ਰਹੀ ਹੈ, ਬੱਚਾ ਕਹਿ ਰਿਹਾ ਕਿ ਮੈਂ ਨਹੀਂ ਨਹਾਉਣਾ, ਪਰ ਮਾਂ ਇੰਨੇ ਗੁੱਸੇ ਦੇ ਵਿੱਚ ਆ ਜਾਂਦੀ ਹੈ ਕਿ ਉਸ ਦੇ ਮੂੰਹ ਦੇ ਵਿੱਚ ਪਹਿਲਾਂ ਕੱਪੜਾ ਪਾਉਂਦੀ ਹੈ ਕਿ ਉਸ ਦੀ ਆਵਾਜ਼ ਬਾਹਰ ਨਾ ਜਾਵੇ ਤੇ ਉਸ ਤੋਂ ਬਾਅਦ ਉਸ ਉੱਪਰ ਚਾਕੂਆਂ ਦੇ ਨਾਲ ਵਾਰ ਕਰ ਦਿੰਦੀ। ਕਹਾਣੀ ਬੜੀ ਹੀ ਦਰਦਨਾਕ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ? ਤੁਸੀਂ ਇਸ ਸਾਰੀ ਘਟਨਾ ਤੇ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।